ਸਟਾਨੇ ਦੇ ਵਿੱਚ ਇੱਕ ਕਰਨ ਮਸੀ ਸਾਗਰ ਸ਼ਰਮਾ ਅਤੇ ਮਦਨ ਮਸੀ ਜਿਹੜਾ ਹੈਗਾ ਇਹ ਫੜੇ ਗਏ ਨੇ ਵਿਅਕਤੀ ਫੜੇ ਗਏ ਨੇ ਇਹਨਾਂ ਦੇ ਕੋਲੋਂ ਅਸੀਂ ਜਿਹੜੇ ਹੈਗੇ ਦੋ ਪਿਸਟਲ ਪੱਤੀਪੂਰ ਪੰਜ ਕਾਰਤੂਸ ਇੱਕ ਘਟਾਉਣਾ ਪਿਸਤਰ ਦੇਖ ਲੋ ਇਹ ਜਿਹੜੀ ਹੈ ਪ੍ਰਾਪਤ ਕੀਤੀ ਹੈ ਇਹਦੇ ਵਿੱਚ ਦੱਸਣਾ ਚਾਹਾਂਗੇ ਕਿ ਜਿਹੜਾ ਮਦਨ ਮਸੀ ਹੈਗਾ ਇਹਦੇ ਤੇ ਆਲਰੇਡੀ ਚਾਰ ਮੁਕਦਮੇ ਜਿਹੜੇ ਚੱਲ ਰਿਹਾ ਹੈਗੇ ਦੋ ਐਨਡੀਪੀਸੀ ਐਟ ਤੇ ਹੈਗੇ ਨੇ ਔਰ ਇੱਕ ਮੁਕਦਮਾ ਇਹਦੇ ਉੱਤੇ 307 ਦਾ ਦਰਜ ਹੈ ਸੋ ਇਹ ਬੜਾ ਹਾਰਡ ਕੋਰ ਕ੍ਰਾਈਮਨਲ ਸੀਗਾ ਜਿਹੜਾ ਇਹਨੂੰ ਫੜਿਆ ਗਿਆ ਹੈ ਉਹਦੇ ਵਿੱਚ ਬੜੀ ਵੱਡੀ ਮਾਨੂੰ ਕਾਮਯਾਬੀ ਮਿਲਿਆ ਹੈ ਐਸਐਚਓ 에어ਪੋਰਟ ਦੇ ਨਾਲ ਦਿੱਤੀ ਸਤਿ ਸ਼੍ਰੀ ਅਕਾਲ ਜੀ ਦਰਦ ਇਹ ਰ ਹਨ ਕਲਿਆਣ ਜੇਲ੍ਹ ਵਾਲੇ ਹੀ ਹੈ ਫਿਲਹਾਲ ਤਸਵੀਰਾਂ ਮੈਂ ਆਪਕੋ ਦਿਖਾਤੇ ਹੈ ਦੇਖਿਓ ਇਸ ਨਵੇਂ ਮੈਂ ਅਸੀਂ ਮੁਕੱਦਮਾ ਨੰਬਰ 10 ਦੇ ਸੰਬੰਧ ਵਿੱਚ ਕਰ ਰਹੇ ਹਾਂ ਜਿਹੜਾ ਅਸੀਂ ਆਮ ਜਨਤ ਦੇ ਵਿੱਚ ਜਿਹੜਾ ਹੈਗਾ ਥਾਣਾ 에ਰਪੋਰਟ ਦੇ ਵਿੱਚ ਜਿਹੜਾ ਨੇ ਦਰਜ ਕੀਤਾ ਆ ਇਸ ਥਾਣੇ ਦੇ ਵਿੱਚ ਇੱਕ ਕਰਨ ਮਸੀ ਸਾਗਰ ਸ਼ਰਮਾ ਅਤੇ ਮਦਨ ਮਸੀ ਜਿਹੜਾ ਹੈਗਾ ਇਹ ਫੜੇ ਗਏ ਨੇ ਵਿਅਕਤੀ ਫੜੇ ਗਏ ਨੇ ਇਹਨਾਂ ਦੇ ਕੋਲੋਂ ਅਸੀਂ ਜਿਹੜੇ ਹੈਗੇ ਦੋ ਪਿਸਟਲ 32 ਬੋਲ ਪੰਜ ਕਾਰਤੂਸ ਇੱਕ ਖਡਾਉਣਾ ਪਿਸਟਲ ਤੇ ਇੱਕ ਲੋਹੇ ਦੀ ਕਿੱਕ ਜਿਹੜੀ ਹੈ ਬਰਾਮਦ ਕੀਤੀ ਹੈ ਇਹਦੇ ਵਿੱਚ ਦੱਸਣਾ ਚਾਹਾਂਗੇ ਕਿ ਜਿਹੜਾ ਮਦਨ ਮਸੀ ਹੈਗਾ ਇਹਦੇ ਤੇ ਆਲਰੇਡੀ ਚਾਰ ਮੁਕਦਮੇ ਜਿਹੜੇ ਦਰਜ ਹੋ ਗਿਆ ਦੋ ਐਨਡੀਪੀਸੀ ਐਟ ਦੇ ਹੈਗੇ ਨੇ ਔਰ ਇੱਕ ਮੁਕਦਮਾ ਇਹਦੇ ਉੱਤੇ 307 ਦਾ ਦਰਜ ਹੈਗਾ ਸੋ ਇਹ ਬੜਾ ਹਾਰਡ ਕੋਰ ਕ੍ਰਾਈਮਨਲ ਸੀਗਾ ਜਿਹੜਾ ਇਹਨੂੰ ਫੜਿਆ ਗਿਆ ਹੈ ਉਹਦੇ ਵਿੱਚ ਬੜੀ ਵੱਡੀ ਕਾਨੂੰ ਕਾਮਯਾਬੀ ਮਿਲਿਆ ਐ ਐਸਐਚਓ 에어ਪੋਰਟ ਵਿਕਸਬਾ ਲੋਕ ਸਭਾ ਦੀ ਇਲੈਕਸ਼ਨਸ ਨੇ ਕੀ ਲੱਗਦਾ ਕਿ ਇਸ ਤਰ੍ਹਾਂ ਦੇ ਜਿਹੜੇ ਲੋਕ ਨੇ ਜਿਹੜੇ ਰਵਲਵਸ ਜਿੱਦਾਂ ਕੋੜੇ ਜਾ ਰਹੇ ਨੇ ਲੱਗਦਾ ਸੋ ਕੋਈ ਕੋਈ ਟੈਗ ਕਰਨ ਦੀ ਕੋਸ਼ਿਸ਼ ਹੈਗੀ ਲੈ ਕਿਸ ਤਰ੍ਹਾਂ ਸੀਗਾ ਸਾਰਾ ਨਹੀਂ ਦੇਖੋ ਇਹ ਤਾਂ ਜਿਹੜੀ ਹੈਗਾ ਨਾ ਡਿਟੈਕਸ਼ਨ ਹੁੰਦੀ ਆ ਕਿ ਤੁਹਾਡੇ ਕੋਲ ਸੀਕ੍ਰੀਟ ਇਨਫੋਰਮੇਸ਼ਨ ਹੁੰਦੀ ਆ ਕੋਈ ਬੰਦਾ ਕ੍ਰਿਮੀਨਲ ਕਾਰਾਈਂ ਕੋਈ ਕਰ ਰਿਹਾ ਹੁੰਦਾ ਤੇ ਉਹਦੇ ਵਿੱਚ ਜਿਹੜੀ ਤੁਸੀਂ ਹੈਗੇ ਉਹਨੂੰ ਡਿਟੈਕਟ ਕਰਦੇ ਹੋ ਤਾਂ ਰੂਟੀਨ ਪੁਲਿਸ ਆ ਜਿਹੜਾ ਹੈਗਾ ਕੋਈ ਅਸੀਂ ਦੂਸਰੀ ਗੱਲ ਦੀ ਇਨਾਂ ਦੀ ਏਜ ਸਰ ਕੀ ਹੈ ਜੀ ਜਿਹੜਾ ਸਾਰਿਆਂ ਦੀ ਏਜ ਜਿਹੜੀ ਹੈਗੀ ਆ 20 ਤੋਂ 25 ਸਾਲ ਦੇ ਵਿੱਚ ਵਿੱਚ ਆ ਔਰ ਇਹਨਾਂ ਦੀ ਐਜੂਕੇਸ਼ਨ ਵੀ ਜਿਹੜੀ ਹੈਗੀ ਆ 8 ਤੋਂ ਲੈ ਕੇ ਪਲੱਸ 2 ਤੱਕ ਸਰ ਬੈਕਗਰਾਉਂਡ ਕੀ ਹੈ ਜੀ ਇਹਨਾਂ ਦੀ ਬੈਕਗਰਾਉਂਡ ਇਹਨਾਂ ਦੀ ਲੁੱਟ-ਖੋਹ ਕਰਨ ਦੀ ਵਾਅਦਾ ਦੀ ਜਿਹੜੀ ਹੈਗੀ ਆ ਔਰ ਇਹਨਾਂ ਦੇ ਮਤਨ ਜਿਹੜਾ ਹੈਗਾ ਉਹਦੇ ਉੱਤੇ ਚਾਰ ਮੁਕਦਮੇ ਤਰਜ ਹੈਗੇ ਨੇ ਔਰ ਇਸੇ ਤਰ੍ਹਾਂ ਸਾਗਰ ਜਿਹੜਾ ਹੈਗਾ ਉਹਦੇ ਉੱਤੇ ਇੱਕ ਐਨਡੀਪੀ ਸੈਕਟਰ ਬੱਚੇ ਸਰ ਇੱਕ ਖਾਸ 에어ਪੋਰਟ ਤੋਂ ਬੜੇ ਜਿਆਦਾ ਲਾਗੇ ਚੱਲੇ 에어ਪੋਰਟ ਦੇ ਲਾਗੇ ਬਲਸਕੰਦਰ ਪਿੰਡ ਹੈਗਾ ਉਹਦੀਆਂ ਮੜੀਆਂ ਹੈਗੀਆਂ ਉੱਥੇ ਸਰ ਇਲੈਕਸ਼ਨਸ ਵੀ ਨੇ ਤੁਸੀਂ ਕੀ ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਕਿਉਂਕਿ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਗੁੱਸੇ ਨਜ਼ਰ ਆਉਂਦੀਆਂ ਨੇ ਜਿਹੜੀਆਂ ਲਵਾਰਸੀ ਨਜ਼ਰ ਆਉਂਦੀਆਂ ਨੇ ਉਹਨਾਂ ਨੂੰ ਕੀ ਬੀਤ ਦੇਖੋ ਉਹਨਾਂ ਸਾਰਿਆਂ ਲਈ ਸਾਨੂੰ ਸਾਨੂੰ ਤੁਹਾਨੂੰ ਸਾਰਿਆਂ ਨੂੰ ਤੁਹਾਡੇ माध्यम ਲਈ ਸਾਰੇ ਸਿਟੀਜ਼ਨਸ ਨੂੰ ਅਪੀਲ ਕਰਦੇ ਆ ਕਿ ਜੇ ਕੋਈ ਵੀ ਤੁਹਾਨੂੰ ਕੋਈ ਛੱਤੀ ਚੀਜ਼ ਮਿਲਦੀ ਹੈ ਜਿਹੜੀ ਲੱਗਦੀ ਹੈ ਕਿ ਇਹ ਜਿਹੜੀ ਇਹਦੇ ਵਿੱਚ ਕੋਈ ਚੀਜ਼ ਹੋ ਸਕਦੀ ਹੈ ਉਹਨੂੰ ਉਹਦੇ ਉਸਤੇ ਬਾਰੇ ਜਿਹੜਾ ਨੀਅਰੈਸਟ ਪੁਲਿਸ ਸਟੇਸ਼ਨ ਹੈ ਉਹਨੂੰ ਜ਼ਰੂਰ ਇਨਫਾਰਮੇਸ਼ਨ ਦਿਓ